ਪੰਜਾਬ tv channel ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਦੋਸਤੋ, ਅੱਜ ਪਹੁੰਚਿਆ ਅਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਤੱਖਰ ਖੁਰਦ ਮਹਿਬੂਬਪੁਰਾ ਵਿਖੇ। ਜੀ ਹਾਂ, ਗੱਲਬਾਤ ਕਰਦੇ ਹਾਂ ਅਸੀਂ ਵਧੀਆ ਵਰਾਇਟੀ ਦੇ ਉਸ ਝੋਟੇ ਦੀ, ਜਿਸ ਨੂੰ ਪਿੰਡ ਤੱਖਰ ਖੁਰਦ ਦੇ ਹੀ ਰਹਿਣ ਵਾਲੇ ਦਿਲਸ਼ਾਦ ਮੁਹੰਮਦ ਉਰਫ ਬਿੱਲਾ ਤੱਖਰ ਨੇ ਹਰਿਆਣੇ ਤੋਂ ਖਰੀਦ ਕੇ ਲਿਆਂਦਾ ਹੈ। ਦੋਸਤੋ, ਮੱਝਾਂ ਦੀ ਵਧੀਆ ਕੁਆਲਿਟੀ ਨਸਲ ਤਿਆਰ ਕਰਨ ਲਈ ਤੁਸੀਂ ਆਪਣੀਆਂ ਮੱਝਾਂ ਇਸ ਮੋਹਰਾ ਨਸਲਦਾਰ ਝੋਟੇ ਤੋਂ ਨਵੇਂ ਦੁੱਧ ਕਰਵਾ ਸਕਦੇ ਹੋ। ਮੱਝ ਸੋਲਾਂ ਤੋਂ ਅਠਾਰਾਂ ਦੇ ਵਿਚਕਾਰ ਵਧੇਰੇ ਦੁੱਧ ਦੇਵੇਗੀ। ਇਸ ਝੋਟੇ ਦੀ ਉਮਰ ਮਹਿਜ਼ ਤਿੰਨ ਸਾਲ ਦੀ ਹੈ। ਅੱਛੀ ਕੁਆਲਿਟੀ ਦਾ ਝੋਟਾ ਹੈ। ਆਓ ਗੱਲਬਾਤ ਕਰਦੇ ਹਾਂ ਇਸ ਝੋਟੇ ਦੇ ਮਾਲਕ ਦਿਲਸ਼ਾਦ ਮੁਹੰਮਦ ਉਰਫ ਬਿੱਲਾ ਤੱਖਰ ਨਾਲ। ਕੀ ਕਹਿਣਾ ਹੈ ਉਹਨਾਂ ਦਾ ਇਸ ਝੋਟੇ ਬਾਰੇ, ਆਓ ਸੁਣਦੇ ਹਾਂ ਉਹਨਾਂ ਦੇ ਜ਼ਬਾਨੀ। ਕੀ ਨਾਂ ਤੁਹਾਡਾ?
ਦਿਲਸ਼ਾਦ ਮੁਹੰਮਦ ਜੀ, ਸੋਹਣੀ ਤੱਖਰ।
ਅੱਜ ਤੁਸੀਂ ਇਹ ਲਿਆਂਦਾ ਬੱਚਾ, ਕਿੱਥੋਂ ਲੈ ਕੇ ਆਂਦਾ ਇਹ?
ਇਹ ਹਰਿਆਣੇ ਚ ਲਿਆਂਦਾ ਜੀ ਆਪਾਂ।
ਮ- ਮੱਝਾਂ ਦੀ ਨਸਲ ਮਤਲਬ ਨਸਲ ਤਿਆਰ ਕਰਨ ਲਈ, ਠੀਕ ਹੈ।
ਹਾਂ, ਤਿਆਰ ਕਰਨ ਲਈ। ਹਾਂ, ਮੋਹਰਾ ਨਸਲ ਆ ਗਈ ਇਹ।
ਠੀਕ ਹੈ। ਕਿੰਨੀ ਉਮਰ ਦਾ ਇਹ?
ਇਹ ਉਮਰ ਹਜੇ ਬੱਚਾ ਹੈਗਾ ਇਹ ਤਿੰਨ ਸਾਲ ਦਾ ਹੋਇਆ।
ਠੀਕ ਹੈ। ਤੇ ਆਪਣਾ ਜਾਣੀ ਇਲਾਕਾ ਮਲੇਰਕੋਟਲਾ ਪੈਂਦਾ ਹੈ ਨਾ ਜੀ?
ਹਾਂ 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 ਜੀ।
ਪਿੰਡ ਤੱਖਰ। ਠੀਕ ਹੈ। ਹੋਰ ਇਹਦੀਆਂ ਮਤਲਬ ਫਾਇਦੇਮੰਦ ਚੀਜ਼ਾਂ ਕੀ ਨੇ? ਮਤਲਬ
ਫਾਇਦੇਮੰਦ ਆਹੀ ਨੇ ਜਿਹੜੀ ਨਸਲ ਤਿਆਰ ਆ, ਸੋਲਾਂ ਤੇ ਅਠਾਰਾਂ ਦੇ ਕਰੀਬ ਦੁੱਧ ਦਊਗੀ ਇਹਦੀ ਕੱਟੀ ਭਲਾਉਣ।
ਜਾਣੀ ਸੋਲਾਂ
ਅਠਾਰਾਂ ਦੇ ਵਿਚਕਾਰ। ਹਾਂ, ਜਿਹੜਾ
ਠੀਕ ਹੈ, ਠੀਕ ਹੈ। ਦੁੱਧ ਦਊ ਜਾਣੀ ਕਿ ਹੈ ਨਾ?
ਹਾਂ ਹਾਂ, ਵਧੀਆ ਨਸਲ ਵਰਾਇਟੀ ਆਪਾਂ ਤਾਂ ਹੀ ਲਿਆਂਦੀ ਆ, ਤਾਂ ਹੀ ਆਪਾਂ ਵੀਡੀਓ ਤੋਂ ਪਾਈ ਜਾਂਦੇ ਪਵਾਉਂਦੇ ਹੁੰਦੇ।
ਠੀਕ ਹੈ ਜੀ, ਠੀਕ ਹੈ। ਕਿੰਨੇ ਕੁ ਦਾ ਆਇਆ ਹੋਊ ਤੁਹਾਡੇ ਹਿਸਾਬ ਨਾਲ ਇਹ?
ਇਹ ਆਪਾਂ ਨੂੰ ਲੱਖ ਦਾ ਪੈ ਗਿਆ ਜੀ ਉਰੇ, ਉਰੇ ਦਾ ਬੱਚਾ।
ਓਕੇ ਓਕੇ, ਠੀਕ ਹੈ। ਰੇਟ ਕੀ ਰੱਖੋਗੇ ਫਿਰ ਇਹਦਾ?
ਰੇਟ ਹਜ਼ਾਰ ਰੁਪਈਆ ਜੀ ਲਵਾਈ।
ਠੀਕ ਹੈ, ਠੀਕ ਹੈ। ਜਾਣੀ ਜਿਹੜੇ ਵੀ ਸਾਡੇ ਸਰੋਤੇ ਨੇ ਦੂਰ ਦੁਰਾਡੇ ਵਾਲੇ, ਉਹਨਾਂ ਨੂੰ ਵੀ ਹੈ ਨਾ, ਕੋਈ ਵੀ ਆ ਕੇ ਆ ਸਕਦਾ ਪੰਜਾਬ ਤੋਂ।
ਹਾਂ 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 ਹਾਂ, ਕੋਈ ਮਰਜ਼ੀ ਆ ਕੇ ਲਵਾ ਸਕਦਾ।
ਠੀਕ ਹੈ ਜੀ,
ਖੁੱਲ੍ਹ ਛੁੱਟੇ ਜਦ ਵੀ ਮਿਲੋ ਘਰੇ ਆ, ਚੌਵੀ ਘੰਟੇ ਨੰਬਰ ਇਹ ਦਿੰਦਾ ਹੈ ਨਹੀਂ ਵੀ ਘਰੇ ਮਿਲ ਸਕਦੇ ਹੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਚੌਵੀ ਘੰਟੇ ਤੁਹਾਨੂੰ ਘਰ ਮਿਲੂਗਾ ਬੰਦਾ।
ਠੀਕ ਹੈ ਜੀ, ਠੀਕ ਹੈ। ਜਾਣੀ ਇਹ ਆਪਾਂ ਨੂੰ ਪੈ ਜਿਵੇਂ ਹੁਣ ਦੂਰ ਦੁਰਾਡੇ ਵਾਲੇ ਜਿਹੜੇ ਸਰੋਤੇ ਨੇ ਆਪਣੇ ਹੈ ਨਾ, ਉਹ ਉਹ ਜਾਣੀ ਕਿ ਆਪਣੇ ਪਹਿਲਾਂ ਮਲੇਰਕੋਟਲੇ ਆਉਣ, ਫਿਰ ਤੱਖਰ ਆ ਜਾਣਾ ਹੈ ਨਾ ਪੁੱਛ ਕੇ, ਜ਼ਿਲ੍ਹਾ ਮਲੇਰਕੋਟਲਾ ਜੀ।
ਕੋਈ ਚੱਕਰ ਨਹੀਂ, ਜਦ ਵੀ ਆਉਣ, ਖੁੱਲ੍ਹਾ ਟਾਈਮ ਹੈ ਇਹਨਾਂ ਨੂੰ। ਹਾਂ ਹਾਂ ਹਾਂ,
ਹਾਂ, ਓਕੇ ਆ ਜੀ, ਧੰਨਵਾਦ ਜੀ ਤੁਹਾਡਾ।
ਪਿੰਡ ਮਹਿਬੂਬਾ ਥੋੜ੍ਹੀ ਤੱਕ ਬਸ ਕਰਦੇ।
ਓਕੇ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।